ਨਾ ਤਾਂ ਆਈ ਥਿੰਕ ਇਹ ਜਿੱਥੇ ਮੈਂ ਇਨਸੀਡੈਂਟ ਨੂੰ ਕੰਡੈਮ ਕਰਦਾ ਕਿਉਂਕਿ ਇਹ ਜੀ ਸੋਚ ਦਾ ਪੰਜਾਬ ਚ ਕੀ ਦੇਸ਼ ਚ ਕੀ ਕਿਥੇ ਜਗ੍ਹਾ ਕੋਈ ਸਥਾਨ ਨਹੀਂ ਦੇਸ਼ ਇੱਕ ਆ ਔਰ ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਵਾਸਤੇ ਦੇਸ਼ ਨੂੰ ਅਨਾਜ ਦੇਣ ਵਾਸਤੇ ਪੰਜਾਬੀਆਂ ਦੀ ਮਿਹਨਤ ਤੇ ਕੁਰਬਾਨੀ ਅੱਜ ਕੋਈ ਪੰਜਾਬੀ ਵੀਰ ਦੇਸ਼ ਦੇ ਕਿਸੇ ਹਿੱਸੇ 'ਚ ਜਾਵੇ ਤੇ ਉਸ ਨੂੰ ਇਸ ਗੱਲ ਲਈ ਅਟੈਕ ਕੀਤਾ ਜਾਵੇ ਕਿ ਇਹ ਪੰਜਾਬੀ ਆ ਇਹ ਬਹੁਤ ਚਿੰਤਾ ਦਾ ਵਿਸ਼ਾ ਔਰ ਇਹ ਉਹ ਹਾਲਾਤ ਪੈਦਾ ਹੋ ਰਿਹਾ ਜਿਹੜੇ 80 ਤੇ 90 'ਚ ਹੋਈ ਸੀ ਮੈਂ ਤਾਂ ਅੱਜ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਪਹਿਲਾਂ ਵੀ ਅਪੀਲ ਕੀਤੀ ਸੀ ਕਿਉਂਕਿ ਜੋ ਮੈਂ ਤੁਹਾਡੇ ਚੈਨਲਾਂ 'ላይ ਵੇਖਿਆ ਹੈ ਜਾਂ ਜੋ ਮੈਂ ਇਹਨਾਂ ਭਰਾਵਾਂ ਦਾ ਸੁਣਿਆ ਕਿਉਂਕਿ ਇਹ ਪੰਨਵਾ ਪਿੰਡ ਤੋਂ ਸੰਬੰਧਿਤ ਨੇ ਜੀ ਔਰ ਪੰਨਵਾ ਪਿੰਡ ਮਜੀਠੇ ਹਲਕੇ ਦਾ ਹਿੱਸਾ ਹੈ ਮੈਨੂੰ ਜਦੋਂ ਫੋਨ ਆਇਆ ਮੈਂ ਹੀ ਤੁਹਾਡੇ ਚੈਨਲ ਵਾਲਿਆਂ ਨੂੰ ਫੋਨ ਕੀਤਾ ਕਿਉਂਕਿ ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਸਾਡੀ ਸੁਣਵਾਈ ਕੋਈ ਨਹੀਂ ਔਰ ਉਦੋਂ ਦੱਸਣ ਵੇਲੇ ਛੇ ਦੇ ਦੱਸ ਨਹੀਂ ਸਕੇ ਮੈਨੂੰ ਕਿ ਕੀ ਹਾਲਾਤ ਬਣੇ ਆ ਔਰ ਮੇਰੇ ਵੀ ਪਰਿਵਾਰ 'ਚ ਕੋਈ ਇਹ ਜੀ ਡੈਥ ਹੋਈ ਸੀ ਮੈਂ ਉੱਥੇ ਰੁੱਝਿਆ ਸਾਂ ਇਸ ਲਈ ਜਦ ਮੈਂ ਇਹ ਸਾਰੀ ਗੱਲ ਦੀ ਤਹਿ ਤੱਕ ਪਹੁੰਚਿਆ ਦੇਖੋ ਅੱਜਕੱਲ੍ਹ ਲੋਕ ਪਹਾੜਾਂ ਨੂੰ ਜਾ ਰਹੇ ਆ ਔਰ ਹੈ ਮਾਚਲ ਪ੍ਰਦੇਸ਼ ਦਾ ਵੀ ਵੱਡਾ ਆਮਦਨ ਦਾ ਸਾਧਨ ਟੂਰਿਜ਼ਮ ਹੈ ਜੀ ਔਰ ਜੇ ਕੋਈ ਪਹਾੜਾਂ ਤੇ ਜਾਵੇ ਔਰ ਸਪੈਸ਼ਲੀ ਇਹ ਕਨਾਰੀ ਪਰਿਵਾਰ ਜਿਹੜੀ ਇੱਕ ਸਪੈਨਿਸ਼ ਇਹਨਾਂ ਦੀ ਜਿਹੜੀ ਧਰਮ ਪਤਨੀ ਸਪੈਨਿਸ਼ ਨੇ ਉਹਦਾ ਮਾਨਸਿਕ ਹੀ ਮੈਂ ਡਲਾਉਜ਼ੀ ਜਾਵਾ ਖਜਿਆਰ ਜਾਵਾ ਵੇਖ ਕੇ ਆਵਾ ਤੇ ਗੱਡੀ ਲਾਉਣ ਤੋਂ ਕਿਸੇ ਨੂੰ ਇਸ ਬੇਰਹਿਮੀ ਨਾਲ ਕੁੱਟੋ ਤੇ ਕੁੱਟ ਕੇ ਇਹ ਗੱਲ ਕਹੂੰ ਕਿ ਤੁਸੀਂ ਜਿਹੜੀ ਆਹ ਕੰਗਨਾ ਰਣੌਤ ਨਾਲ ਜੋ ਹੋਇਆ 에어ਪੋਰਟ 'ਚ ਉਹਦੇ ਬਦਲੇ ਹੋਇਆ ਮੈਂ ਸਮਝਦਾ ਇਹ ਤੋਂ ਦੁਖਦਾਈ ਗੱਲ ਕੋਈ ਨਹੀਂ ਇਹ ਮੈਂ ਪਹਿਲਾਂ ਵੀ ਅਪੀਲ ਪਾਈ ਸੀ ਭਾਜਪਾ ਦੀ ਲੀਡਰਸ਼ਿਪ ਨੂੰ ਕਿ ਕੰਗਨਾਰ ਰਣੌਤ ਨੂੰ ਕੰਟਰੋਲ ਕਰੋ ਜੋ ਕਿਸਾਨੀ ਵੇਲੇ ਉਹਦੇ ਸਾਡੀਆਂ ਧੀਆਂ ਪੈਣਾ ਮਾਵਾਂ ਬਾਰੇ ਇਹ ਗੱਲ ਕਹਿਣੀ ਕਿ ਇਹ 100-100 ਰੁਪਏ ਦੀ ਦਿਹਾੜੀ ਤੇ ਆਉਂਦੇ ਸਾਲ-ਸਾਲ ਜਿੰਨੇ ਉੱਥੇ ਕੱਢਿਆ ਹੋਵੇ ਧੁੱਪ 'ਚ ਗਰਮੀ 'ਚ ਮੀਂਹ 'ਚ ਹਨੇਰੀ 'ਚ ਉੱਥੇ ਬੈਠੇ ਰਹੇ ਔਰ ਉਹਨਾਂ ਮਾਵਾ ਨੂੰ ਤੁਸੀਂ ਜਲੀਲ ਕਰੋ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ ਕਿਉਂਕਿ ਉਹਨਾਂ ਮਾਵਾ ਦੇ ਪੁੱਤਰ ਜਾਂ ਤਾਂ ਖੇਤਾਂ 'ਚ ਮਿਹਨਤ ਕਰਕੇ ਦੇਸ਼ ਨੂੰ ਅੰਨ ਦੇ ਭੰਡਾਰ 'ਚ ਯੋਗਦਾਨ ਪਾ ਰਹੇ ਜਾਂ ਬਾਰਡਰ ਤੇ ਬਹਿ ਕੇ ਦੇਸ਼ ਨੂੰ ਸੁਰੱਖਿਅਤ ਰੱਖ ਰਹੇ ਨੇ ਤੇ ਤੁਸੀਂ ਇਸ ਤਰੀਕੇ ਦੀ ਸ਼ਬਦਾਵਲੀ ਵਰਤੋਂਗੇ ਚੰਗੀ ਨਹੀਂ ਉਹਦਾ ਸਿੱਟਾ ਵੇਖਣ ਨੂੰ ਮਿਲ ਗਿਆ ਮੈਂ ਭਾਵੇਂ ਕਿਸੇ ਵਾਇਲੈਂਸ ਨੂੰ ਹਰ ਤਰੀਕੇ ਦੇ ਵਾਇਲੈਂਸ ਨੂੰ ਕੰਡੈਮ ਕਰਦਾ ਮਗਰ ਇਹ ਹਾਲਾਤ ਬਣੇ ਕਿਉਂ ਕੋਈ ਵੀ ਤੁਸੀਂ ਕਿਸੇ ਦੇ ਮਾਪੇਣ ਧੀ ਪੁੱਤ ਨੂੰ ਜਲੀਲ ਕਰੋ ਤੇ ਕਹੋ ਕਿ ਉਹਦਾ ਕੋਈ ਰਿਐਕਸ਼ਨ ਨਹੀਂ ਆਊਗਾ ਆਊਗਾ ਭਾਈ। ਹੋਰ ਇਹੀ ਕਾਰਨ ਹੈ ਕਿ ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਕਿਹਾ ਕਿ ਭਾਈ ਇਹਨੂੰ ਕੰਟਰੋਲ ਕਰੋ ਔਰ ਉਸ ਤੋਂ ਬਾਅਦ ਵੀ ਉਹ ਨਹੀਂ ਹਟੀ। ਦਿੱਲੀ ਜਾਂਦੇ ਸਾਰ ਉਹਨੇ ਵੀਡੀਓ ਕੀਤੀ ਚੜਾਤੀ ਕਿ ਜੀ ਪੰਜਾਬ 'ਚ ਤਾਂ ਉਹ ਗੁਰਬਾਤ ਫੈਲ ਰਿਹਾ ਹੈ। ਪੰਜਾਬ ਚ ਪੀਸ ਲਵਿੰਗ ਲੋਕ ਨੇ ਇੰਨੇ ਪਿਆਰ ਨਾਲ ਰਹਿ ਰਹੇ ਆ ਸੁਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਆ ਨਗਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਉਹਦੀ ਇਸ ਵੀਡੀਓ ਕਰਕੇ ਇੱਕ ਜ਼ਿੰਮੇਵਾਰ ਉਹ ਐਮਪੀ ਆ ਉਹਦੀ ਵੀਡੀਓ ਕਰਕੇ ਆ ਤੁਹਾਨੂੰ ਵੇਖਣ ਨੂੰ ਮਿਲ ਰਿਹਾ ਜੀ ਜੋ ਹਾਲਾਤ ਬਣਿਆ ਔਰ ਇੱਕ ਨਹੀਂ ਆ ਇਹ ਇਹ ਕਰਨਾਲ ਦਾ ਵੀ ਇਨਸੀਡੈਂਟ ਸਾਹਮਣੇ ਆਇਆ ਜਿੱਥੇ ਉਹ ਉਹ ਸਾਡੇ ਗੁਰਸਿੱਖ ਨੌਜਵਾਨ ਨੂੰ ਕਿਵੇਂ ਇੱਟਾਂ ਨਾਲ ਮਾਰਿਆ ਗਿਆ ਸੀਗਾ ਔਰ ਉਹਦੀ ਸੁਣਵਾਈ ਕੋਈ ਨਹੀਂ ਇੱਕ ਦੋ ਇਨਸੀਡੈਂਟ ਹੋਰ ਵੀ ਆਏ ਆ ਔਰ ਆ ਹੁਣ ਚੌਥਾ ਪੰਜਵਾਂ ਇਨਸੀਡੈਂਟ ਆ ਗਿਆ ਤੇ ਮੈਂ ਰੱਬ ਦੇ ਵਾਸਤੇ ਕਹਿਣਾ ਭਾਜਪਾ ਦੀ ਲੀਡਰਸ਼ਿਪ ਨੂੰ ਕਿ ਦੇਸ਼ ਨੂੰ ਤੋੜੋ ਨਾ ਦੇਸ਼ ਨੂੰ ਜੋੜੋ ਔਰ ਨਾਲ ਹੀ ਮੈਂ ਸੁਖੂ ਸਰਕਾਰ ਨੂੰ ਕਾਂਗਰਸ ਦੀ ਜਿਹੜੀ ਹਿਮਾਚਲ ਪ੍ਰਦੇਸ਼ ਚ ਸਰਕਾਰ ਚੱਲ ਰਹੀ ਆ ਕਿ ਭਾਈ ਇਹ ਐਨ ਆਰ ਆਈ ਫੈਮਿਲੀ ਆ ਇਹਨਾਂ ਦੀ ਅਸੀਂ ਦਰਖਾਸਤ ਦੇਣਾ ਚਾਹਾਂਗੇ ਇਹਦੀ ਗੱਲ ਦੀ ਇਨਕੁਆਇਰੀ ਹੋ ਕੇ ਜਿਨ੍ਹਾਂ ਨੇ ਇਹ ਜੀ ਗਲਤੀ ਕੀਤੀ ਹੈ ਕਿਸੇ ਦਾ ਸਿਰ ਪਾੜ ਦੇਣਾ ਉਹਦੀ ਜਾਨ ਵੀ ਜਾ ਸਕਦੀ ਸੀ ਜੇ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਸੀ ਮੈਂ ਮੰਨ ਲੈਣਾ ਮਗਰ ਕਿਸੇ ਨੂੰ ਇਹ ਅਧਿਕਾਰਤਾ ਨਹੀਂ ਨਾ ਕਿ ਤੁਸੀਂ ਅਗਲੇ ਦੀ ਜਾਨ ਲੈ ਲਓਗੇ ਪਾਰਕਿੰਗ ਤੋਂ ਫਿਰ ਤਾਂ ਉਹਦਾ ਕਾਰਵਾਈ ਬਣਦੀ ਆ ਜਿਹੜੇ ਸਰ ਇਹ ਵੀ ਗੱਲ ਕਹੀ ਜਾ ਰਹੀ ਲਾ ਕੇ ਪੁਲਸਾਂਲੇ ਖੜੇ ਸੀ ਉਹ ਕਿਤੇ ਸੇ ਅਸੀਂ ਛਡਾਰੀ ਸਕਦੇ ਜੂ ਬਹੁਤ ਜਿਆਦਾ ਪੈ ਗਿਆ ਇਹਨਾਂ ਨੂੰ ਇੱਕੋ ਤੁਸੀਂ ਆਪ ਹੀ ਲਾ ਲਓ ਇਤੋਂ ਹਿਸਾਬ ਕਿ 2.5 300 ਬੰਦਾ ਦੋ ਜਣਿਆਂ ਦੇ ਪੈਜੇ ਤੇ ਵਾਈ ਰਾਈਟਿੰਗ ਤੇ ਵਾਇਲੈਂਸੀ ਆ ਮਤਲਬ ਉਹ ਗਿਣੀ ਮੀਤੀ ਸਾਜ਼ਿਸ਼ ਕਹਿ ਲਓ ਔਰ ਹਾਲੇ ਵੀ ਪੁਲਸੋਂ ਨੂੰ ਕੋਈ ਕਾਰਵਾਈ ਨਾ ਕਰੇ ਜੋ ਫਿਰ ਤਾਂ ਪੁਲਿਸ ਦੀ ਵੀ ਮਿਲੀ ਭੂਤ ਕਮਾਗੇ ਸਭ ਲੋਕਾਂ ਨੂੰ ਚਾਹ ਹੁੰਦਾ ਹੈ ਲੋਕਾਂ ਨੂੰ ਚਾਹ ਹੁੰਦਾ ਜਦੋਂ ਛੁੱਟੀਆਂ ਪੈਂਦੀਆਂ ਬੱਚਿਆਂ ਨੂੰ ਕਿ ਅਸੀਂ ਹਿਮਾਚਲ ਹੀ ਜਾਈਏ ਉਹਦੇ ਨਾਲ ਵੱਡਾ ਰੈਵਨਿਊ ਅਸੀਂ ਕਹਿੰਦੇ ਹਿਮਾਚਲ ਵੱਡੀ ਕਮਾਈ ਕਰਦਾ ਲੱਗਦਾ ਕਿ ਉਹਨਾਂ ਨੇ ਆਪਣੇ ਪੈਰਾਂ ਤੇ ਵੀ ਕਿਤੇ ਨਾ ਕਿਤੇ ਘਵਾੜੀ ਮਾਰੀ ਇਸ ਤਰ੍ਹਾਂ ਦਾ ਕੰਮ ਕਰਕੇ ਨਹੀਂ ਦੇਖੋ ਇੱਕ ਗੱਲ ਬੜੀ ਕਲੀਅਰ ਹੈ ਜੀ ਪਹਿਲਾਂ ਤਾਂ ਦੇਸ਼ ਦੇ ਨਾਗਰਿਕ ਨੂੰ ਤੁਸੀਂ ਦੇਸ਼ ਦੇ ਕਿਸੇ ਹਿੱਸੇ 'ਚ ਜਾਣ ਤੋਂ ਰੋਕ ਨਹੀਂ ਸਕਦੇ ਤੁਹਾਡੇ ਸਿਰ ਤੇ ਦਸਤਾਰ ਬੰਨੀ ਆ ਉਹਦਾ ਇਹ ਮਤਲਬ ਨਹੀਂ ਕਿ ਤੁਸੀਂ ਜੇ ਜਿਹਦੇ ਸਿਰ ਤੇ ਦਸਤਾਰ ਹੈ ਉਹ ਦੇਸ਼ ਲਈ ਤਾਂ ਕੁਰਬਾਨ ਹੋ ਸਕਦਾ ਦੇਸ਼ ਦੀ ਜਦੋਂ ਸਿਕਿਉਰਿਟੀ ਦੀ ਗੱਲ ਆਵੇ ਤੇ ਉਹ ਸਭ ਤੋਂ ਮੂਰੇ ਖਲੋਤਾ ਹੁੰਦਾ ਤੇ ਜੇ ਸੈਰ ਸਪਾਟੇ ਲਈ ਉਹਨੇ ਦੇਸ਼ ਦੇ ਕਿਸੇ ਹਿੱਸੇ ਤਕੋਨੇ 'ਚ ਆਪ ਦੇ ਪਰਿਵਾਰ ਨੂੰ ਲੈ ਕੇ ਜਾਣਾ ਉਹਨੂੰ ਪਾਬੰਦੀਆਂ ਹੋਣ ਇਹ ਤਾਂ ਕਿਸੇ ਨੇ ਨਹੀਂ ਬਰਦਾਸ਼ਤ ਕਰਨਾ ਔਰ ਅੱਜ ਔਰ ਔਰ ਦੂਜੀ ਗੱਲ ਮੈਂ ਸਮਝਦਾ ਸੁਖੂ ਜੀ ਬੜੇ ਸਿਆਣੇ ਸੂਝਵਾਨ ਚੀਫ ਮਿਨਿਸਟਰ ਨੇ ਇਹ ਉਹਨਾਂ ਦੇ ਸੂਬੇ ਲਈ ਵੀ ਚੰਗਾ ਨਹੀਂ ਔਰ ਮੈਂ ਹਿਮਾਚਲ ਦੇ ਲੋਕਾਂ ਨੂੰ ਬਹੁਤ ਚੰਗਾ ਸਮਝਦਾ ਮਿਹਨਤ ਕਾ ਸ਼ਲੋਕ ਸਮਝਦਾ ਹੈ ਕੁਝ ਹੋ ਸਕਦੇ ਜਿਨ੍ਹਾਂ ਨੇ ਗੜਬੜ ਕੀਤੀ ਹੈ ਉਹਨਾਂ ਦੀ ਮਨਸ਼ਾ ਮਾੜੀ ਹੋ ਸਕਦੀ ਹੈ ਕੀ ਉਹ ਭਾਜਪਾ ਦੇ ਕਾਰਕੁਨ ਸੀ ਕੌਣ ਸੀ ਇਹ ਤਾਂ ਇਨਕੁਆਇਰੀ ਦੱਸੂਗੀ ਮਗਰ ਮੈਂ ਸਾਰੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੂੰ ਕਹਾਂ ਕਿ ਉਹਨਾਂ ਦੀ ਗਲਤੀ ਬਿਲਕੁਲ ਨਹੀਂ ਔਰ ਮੈਂ ਚਾਹੂੰਗਾ ਕਿ ਸੁਖੂ ਸਾਹਿਬ ਇਸ ਗੱਲ ਦੀ ਤੈਅ ਤੱਕ ਜਾ ਕੇ ਜਿਨ੍ਹਾਂ ਨੇ ਵੀ ਇਹ ਅਟੈਕ ਕੀਤਾ ਜਾਨਲੇਵਾ ਹਮਲਾ ਨਾਟ ਓਨਲੀ ਇੱਕ ਪੰਜਾਬੀ ਤੇ ਇੱਕ ਐਨ ਆਰ ਆਈ ਵੀ ਹੈ ਵਿਦੇਸ਼ੀ ਟੂਰਿਜ਼ਮ ਦੇ ਤੌਰ ਤੇ ਵੀ ਵਿਦੇਸ਼ੀ ਧੀ ਪੈਣ ਆਈ ਹੈ ਇੱਥੇ ਦੇ ਥੋੜਾ ਸੂਬਾ ਵੇਖਣ ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਪੰਜਾਬ ਸਰਕਾਰ ਤੇ ਜੇ ਉੱਥੇ ਇਹ ਹਾਲਾਤ ਬਣ ਰਹੇ ਤੇ ਕੀ ਲੋਕ ਆਉਣਗੇ ਉਹਦੇ 'ਚ ਨੁਕਸਾਨ ਕੀਦਾ ਹੈ ਇਹ ਪਰਿਵਾਰ ਦੇ ਹਿਮਾਚਲ ਦਾ ਵੀ ਨੁਕਸਾਨ ਹੈ ਪੰਜਾਬੀਆਂ ਦਾ ਵੀ ਨੁਕਸਾਨ ਹੈ ਸਭ ਦਾ ਨੁਕਸਾਨ ਪੰਜਾਬ ਸਰਕਾਰ ਨੂੰ ਸਟੈਂਡ ਲੈਣਾ ਚਾਹੀਦਾ ਲੋਕੀਏ ਕੁਝ ਨਾ ਕੁਝ ਕਰਨਾ ਚਾਹੀਦਾ ਕਿਉਂਕਿ ਪੰਜਾਬ ਸਰਕਾਰ ਵੱਲੋਂ ਅਜੇ ਤੱਕ ਪਰਿਵਾਰ ਦੇ ਨਾਲ ਕੋਈ ਯਾਰ ਤੁਹਾਨੂੰ ਮੈਂ ਬੇਨਤੀ ਕਰਾਂ ਭਗਵੰਤ ਮਾਨ ਤੋਂ ਤੁਸੀਂ ਕਿਸੇ ਤਰੀਕੇ ਦੀ ਆਸ ਰੱਖਦੇ ਹੋ ਜੀ ਮਤਲਬ ਜਿਹੜਾ ਬੰਦਾ ਲਾਰੈਂਸ ਪਿਛਨੋਈ ਦੇ ਇੰਟਰਵਿਊ ਬਾਰੇ ਕੁਝ ਨਹੀਂ ਕਰ ਸਕਿਆ ਹੋਵੇ ਜਿਹੜਾ ਬੰਦਾ ਮੁਖਤਿਆਰ ਅंसारी ਦੀ ਜੇਲ੍ਹ ਯਾਤਰਾ ਬਾਰੇ ਅੱਜ ਤੱਕ ਕੁਝ ਨਾ ਕਰ ਸਕਿਆ ਹੋਵੇ ਜਿਹੜਾ ਬੰਦਾ ਰੋਜ਼ ਦੇ ਲਾਣ ਆਰਡਰ ਦੇ ਬਾਰੇ ਪੰਜਾਬ 'ਚ ਜਸਟਿਸ ਨਹੀਂ ਦੇ ਸਕ ਰਿਹਾ ਉਹਨੇ ਕਿਹੜਾ ਇਹ ਮੁੱਦਾ ਉਠਾਉਣਾ ਉਹਦਾ ਫਰਜ਼ ਤਾਂ ਬਣਦਾ ਸੀ ਕਿ ਪੰਜਾਬੀ ਨਾਲ ਜੇ ਕਿਤੇ ਵੀ ਧੱਕਾ ਹੋਇਆ ਬੇਇਨਸਾਫੀ ਹੋ ਗੱਲ ਕਰੇ ਕੰਗਨਾ ਨਰਨੌਦ ਦੇ ਮੁੱਦੇ ਤੇ ਵੀ ਬੜੇ ਲੇਟ ਬੋਲੇ ਆ ਜਿਹੜਾ ਕਰਨਾਲ ਸੇ ਵਾਕਿਆ ਹੋਇਆ ਵਿਚਾਰੀ ਆਪੋਜੀਸ਼ਨ ਪਾਰਟੀਆਂ ਬੋਲਪੀਆਂ ਉਹਨਾਂ ਨੂੰ ਪਤਾ ਨਹੀਂ ਹਾਲੇ ਤੱਕ ਬੋਲੇ ਕਿ ਨਹੀਂ ਬੋਲੇ ਔਰ ਇਸ ਮਸਲੇ 'ਚ ਵੀ ਇਸ ਲਈ ਉਹਨਾਂ ਨੂੰ ਵੀ ਟੇਕਓਵਰ ਟੇਕਅਪ ਟੇਕਅਪ ਤਾਂ ਜ਼ਰੂਰ ਕਰਨਾ ਚਾਹੀਦਾ ਮਗਰ ਅਸੀਂ ਸਾਰੇ ਕਰਨ ਨੂੰ ਤਿਆਰ ਆਂ ਅਸੀਂ ਆਪ ਮੈਂ ਤਾਂ ਆਪਦੇ ਚੈਨਲ 'ਤੇ ਰਹੀਂ ਮੈਂ ਜ਼ਰੂਰ ਗੱਲ ਕਰੂੰਗਾ ਮਾਚਲ ਸਰਕਾਰ ਦੀ ਗੰਮਣ ਨਾਲ ਤੇ ਕਚਾਉਂਗਾ ਕਿ ਇੱਥੇ ਇਨਸਾਫ ਤਾਂ ਹੋਵੇ ਭਾਈ ਕਿਉਂਕਿ ਇਹਦੇ 'ਚ ਉਹਨਾਂ ਦਾ ਵੀ ਭਲਾ ਕੌਣ ਲਾਅਰਲੈਸਨੈਸ ਚਾਹੁੰਦਾ ਇਹ ਲਾਉਲੈਸਨੈਸ ਹੋਊਗੀ ਤੇ ਨੁਕਸਾਨ ਸੂਬੇ ਦਾ ਵੀ ਆ ਦੇਸ਼ ਦਾ ਵੀ ਆ ਉਸ ਦੇ ਸੱਦ ਪਹਿਲਾਂ ਵੀ ਪਰਵਾਦ ਦਾ ਕਾਫੀ ਨਾਮ ਹੈਗਾ ਵਾ ਕਿ ਲੋਕਾਂ ਦੀ ਮਦਦ ਕਰਦੇ ਨੇ ਪਰ ਅੱਜ ਮਦਦ ਉਹਨਾਂ ਨੂੰ ਆਪ ਲੋੜ ਪੈ ਗਈ ਉਹ ਸਰਕਾਰ ਕੋਲ ਅਪੀਲ ਕਰ ਰਹੇ ਨੇ ਬਾਰ-ਬਾਰ ਕਿ ਮਦਦ ਕੀਤੀ ਜਾਵੇ ਜੀ ਦੇਖੋ ਇਸ ਤੋਂ ਹੀ ਹਾਲਾਤ ਇਹ ਪੈਦਾ ਕਿਨੇ ਕੀਤੇ ਜੀ ਹਾਲਾਤ ਕੰਗਨਾਰ ਨੌਦ ਦੇ ਇੱਕ ਬਿਆਲ ਨੇ ਸੋ ਮੈਂ ਬਾਰ-ਬਾਰ ਆ ਰਿਹਾ ਕਿ ਜੜ ਦੀ ਕਿਉਂਕਿ ਪ੍ਰੋਬਲਮ ਕੀ ਆ ਉਸ ਜੜ ਤੱਕ ਪਹੁੰਚੋ ਇੰਨਾ ਵੀ ਲੋਕ ਜਾਂਦੇ ਰਹੇ ਹਿਮਾਚਲ ਹਿਮਾਚਲ ਔਰ ਪੰਜਾਬ ਦੇ ਪਰਿਵਾਰਕ ਤੁਸੀਂ ਸਹਿ ਲੋ ਇੱਕ ਇਕੋ ਸੂਬਾ ਰਿਆ ਸਾਂਝਾ ਨੇ ਆਪਸ ਵਿੱਚ ਪੰਜਾਬੀ ਬੋਲਦੇ ਇਲਾਕੇ ਨੇ ਲੋਕ ਬੜੇ ਪਿਆਰ ਨਾਲ ਰਹਿੰਦੇ ਰਹੇ ਔਰ ਮੈਂ ਐਵੇਂ ਕਹਾ ਕਿ ਇੱਕ ਇਨਸੀਡੈਂਟ ਨਾਲ ਸਾਰੇ ਸੂਬੇ ਨੂੰ ਆਪਾਂ ਉਹਦੇ ਚ ਇੱਕ ਰੰਗ ਨਾਲ ਰੰਗ ਦਈਏ ਉਹ ਬਿਲਕੁਲ ਗਲਤ ਗੱਲ ਹੋਊਗੀ ਕੁਝ ਲੋਕ ਨੇ ਜਿਹੜੇ ਇਹੋ ਜੀ ਗੱਲ ਕਰਕੇ ਮਾਹੌਲ ਖਰਾਬ ਕਰਨਾ ਚਾਹੁੰਦੇ ਔਰ ਸੂਬੇ ਦੀਆਂ ਸਰਕਾਰਾਂ ਦਾ ਇਨਸਾਫ ਪਸੰਦ ਲੋਕਾਂ ਦਾ ਇਹ ਫਰਜ ਬਣਦਾ ਕਿ ਕੋਈ फडਕਾਉ ਬਿਆਨ ਨਾ ਕਰੇ ਕੰਗਨਾਰ ਨੌਤ ਵਾਂਗੂ ਔਰ ਜੇ ਕੋਈ ਭਾਜਪਾ ਦੇ ਕਾਰਕੁਨ ਇਹਦੇ ਚ ਇਨਵੋਲਡ ਰਹੇ ਆ ਜਾਂ ਕਿਹੜੇ ਰਹੇ ਆ ਉਸ ਗੱਲ ਦੀ ਤੈਅ ਤੱਕ ਜਾਵੇ ਕਿ ਕੋਈ ਦੇਸ਼ ਨੂੰ ਅਜ ਵੰਡਣ ਦੀ ਕੋਸ਼ਿਸ਼ ਕਰ ਰਿਹਾ ਮਜਬ ਦੇ ਨੌ ਤੇ ਜਾਤਪਾਤ ਦੇ ਨੌ ਤੇ ਇਹ ਦੇਸ਼ ਲਈ ਬਹੁਤ ਘਾਤਕ ਹੈ ਔਰ ਕੇਂਦਰ ਦੀ ਸਰਕਾਰ ਔਰ ਸੂਬੇ ਦੀ ਹਿਮਾਚਲ ਦੀ ਸਰਕਾਰ